ਇਹ ਤੁਹਾਨੂੰ
ਝੂਠ ਬੋਲ ਕੇ ਵੋਟਾਂ ਲੈ ਗਿਆ ਵੀਰ ਜੀ, ਕਿਹਨੇ ਦੇਣਾ ਸੀ ਸਾਨੂੰ ਹਜ਼ਾਰ ਰੁਪਈਆ?
ਅੱਛਾ।
ਸਾਨੂੰ ਕੋਈ ਹਜ਼ਾਰ ਰੁਪਈਆ ਨਹੀਂ ਦਿੱਤਾ ਹੈਗਾ। ਹੁਣ ਫੇਰ ਤੁਰੇ ਫਿਰਦੇ ਵੋਟਾਂ ਨੂੰ।
ਹੁਣ ਫਿਰ ਅੱਛਾ ਜੀ, ਕਿਹਨੂੰ ਪਾਉਂਗੇ?
ਹੁਣ ਸਾਡਾ ਕੋਈ ਇਰਾਦਾ ਨਹੀਂ ਹੈਗਾ ਕਿਸੇ ਨੂੰ ਵੀ ਵੋਟ ਪਾਉਣ ਦਾ।
ਕੀ ਜਾਊਗੀ ਪ- ਪੈਨਸ਼ਨ?
ਕੋਈ ਪੈਨਸ਼ਨ ਨਹੀਂ ਹੈਗੀ, ਪੱਚੀ ਸੌ ਕੁਛ ਨਹੀਂ ਹੈਗਾ ਸਾਨੂੰ ਤਾਂ। ਜਿਹੜੀ ਪਹਿਲਾਂ ਵਾਲੀਆਂ ਸਰਕਾਰਾਂ ਕਰ ਗਈਆਂ ਉਹੀ ਆ, ਸਾਨੂੰ ਕੋਲ ਮੁੜ ਕੇ ਕੁਛ ਵੀ ਨਹੀਂ ਆਇਆ ਗਾ। ਪਹਿਲਾਂ ਵਾਲੀ ਸਰਕਾਰਾਂ ਹੁਣ ਸਾਰੀਆਂ ਹੀ ਗਈਆਂ ਨੇ, ਚਲੋ ਕੋਈ ਵੀ ਲਾ ਲਓ ਤੁਸੀਂ, ਸਾਨੂੰ ਤਾਂ ਸਾਰੇ ਹੀ ਵਧੀਆ ਸੀਗੇ।
ਅੱਛਾ।
ਹਾਂਜੀ, ਅਸੀਂ ਦਸ ਜਾਂ ਪੰਜ ਜਾਂ ਦਸ ਕਿਲੋਮੀਟਰ 'ਤੇ ਅਸੀਂ ਕੰਮ 'ਤੇ ਜਾਂਦੇ ਹਾਂ ਜੀ ਕੰਮ ਕਰਨ।
ਅੱਛਾ।
ਦੋ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਡੇ ਦੋ ਗੇੜੇ ਲੱਗ ਜਾਂਦੇ ਆ ਹਾਜ਼ਰੀ ਦੇ ਚੱਕਰ ਦੇ ਵਿੱਚ।
ਅੱਛਾ ਜੀ।
ਦੂਜੇ ਨੰਬਰ 'ਤੇ ਅਸੀਂ ਗੱਡੀ ਜਦੋਂ ਕਿਰਾਏ 'ਤੇ ਕਰਕੇ ਲਿਜਾਂਦੇ ਹਾਂ ਜੀ, ਉਹਦੇ ਵਿੱਚੋਂ ਵੀਹ ਪੰਜਾਹ ਰੁਪਈਏ ਉਹ ਵੀ ਲੈ ਲੈਂਦਾ ਬਾਟ ਦੇ ਹਿਸਾਬ ਨਾਲ।
ਹਾਂ
ਸਾਡੇ ਕੋਲ ਉਹੀ ਢਾਈ ਸੌ ਰੁਪਈਆ ਰਹਿ ਜਾਂਦਾ।
ਜੀ।
ਢਾਈ ਸੌ ਰੁਪਈਏ ਦੇ ਨਾਲ ਤੁਸੀਂ ਦੇਖੋ ਵੀ ਘਰ ਦਾ ਖਰਚਾ ਚੱਲ ਸਕਦਾ? ਇਹ ਸਰਕਾਰ ਨੂੰ ਅਸੀਂ ਕਹਿ ਰਹੇ ਹਾਂ ਜੀ। ਇੱਕ ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਆਪਦੇ ਕੋਲੋਂ ਤੁਹਾਨੂੰ ਪੈਸੇ ਪਾਵਾਂਗੇ।
ਜੀ।
ਇਹਨਾਂ ਨੇ ਇੱਕ ਸੌ ਅਠਾਈ ਰੁਪਈਏ ਸਾਡੇ ਹਿਸਾਬ ਦੇ ਵਿੱਚ ਆਏ ਸੀ ਵੀ ਪੰਜਾਬ ਸਰਕਾਰ ਆਪਦੇ ਕੋਟੇ 'ਚੋਂ ਲੇਬਰ ਨੂੰ ਪਾਊਗੀ ਜੀ, ਉਹ ਵੀ ਨਹੀਂ ਪਾਏ ਜੀ ਇਹਨਾਂ ਨੇ। ਇੱਕ ਸੌ ਅਠਾਈ ਦੀ ਬਜਾਏ ਇਹਨਾਂ ਨੇ ਪੰਜਾਹ ਰੁਪਈਏ ਵੀ ਨਹੀਂ ਪਾਏ।
ਅੱਛੀ ਬਾਰੇ।
ਅਸੀਂ ਤਾਂ ਵੀਰ ਜੀ ਕੁਛ ਨਹੀਂ ਕਹਿੰਦੇ ਹੈਗੇ, ਆਮ ਪਾਰਟੀ ਤਾਂ ਬਸ ਲਾਰੇ ਲਾਈ ਜਾਂਦੀ ਹੈਗੀ। ਕਹਿੰਦੇ ਸੀ ਹਜ਼ਾਰ ਰੁਪਈਆ ਦੇਵਾਂਗੇ, ਅ, ਆਧਾਰ ਕਾਰਡ ਬਣਾ ਲਓ, ਬਣਾ ਲਏ। ਰਸੋਈ ਕਾਰਡ ਬਣਾ ਲਓ, ਉਹ ਵੀ ਬਣਾ ਲਏ। ਨਾ ਰਸੋਈ ਦਾ ਖਰਚਾ ਆਇਆ ਹੈਗਾ, ਨਾ ਰ- ਹਜ਼ਾਰ ਰੁਪਈਆ ਕਹਿੰਦੇ ਸੀ ਪਾਵਾਂਗੇ ਖਾਤੇ 'ਚ, ਉਹ ਨਹੀਂ ਪਾਇਆ ਹੈਗਾ। ਕਹਿੰਦੇ ਸੀ ਨੌਕਰੀਆਂ ਦੇਵਾਂਗੇ, ਨਾ ਨੌਕਰੀਆਂ ਦਿੱਤੀਆਂ ਨੇ। ਜਵਾਕ ਬਾਰਾਂ ਬਾਰਾਂ ਪੜ੍ਹੇ ਹੋਏ ਫਿਰਦੇ ਨੇ ਘਰੇ। ਅਸੀਂ ਆ ਨਰੇਗਾ 'ਚ ਧੱਕੇ ਖਾਂਦੇ ਫਿਰਦੇ ਆਂਗੇ ਧੁੱਪੇ। ਸਾਨੂੰ ਤਿੰਨ ਸੌ ਰੁਪਈਆ ਦਿਹਾੜੀ ਦਿੰਦੇ, ਅਸੀਂ ਹੱਥਾਂ ਤੱਕ ਮਰਦੇ ਹਾਂ ਪੰਜ ਵਜੇ ਤੱਕ। ਸਾਡੀ ਦਿਹਾੜੀ ਪੰਜ ਸੌ ਰੁਪਈਆ ਹੋਣੀ ਚਾਹੀਦੀ ਆ।
ਕਿੰਨੇ ਦਿਨ ਦਾ ਕੰਮ ਹੈ ਜੀ ਇੱਥੇ ਤੁਹਾਡਾ?
ਇਹ ਤਾਂ ਸੌ ਦਿਨ ਦਾ ਹੀ ਆ ਜੀ, ਸਾਨੂੰ ਦੋ ਸੌ ਦਿਨ ਦਾ ਕੰਮ ਚਾਹੀਦਾ ਹੈਗਾ।
ਇਹਦੇ ਬਾਰੇ ਕੀ?
ਨਸ਼ੇ ਤਾਂ ਜੀ ਕਿਸੇ ਨੇ ਨਹੀਂ ਬੰਦ ਕਰੇ, ਨਸ਼ੇ ਤਾਂ ਵੱਧ ਚੱਲਦੇ ਆ ਸਮਾਂ ਤੇ ਸਰੇਆਮ ਲਾਉਂਦੇ ਆ ਹੁਣ ਤਾਂ ਜਵਾਕ।
ਅੱਛਾ ਜੀ।
ਹਾਂਜੀ, ਚਿੱਟੇ ਲਾਉਂਦੇ ਆ, ਸਕੂਲ ਵਾਲੇ ਬੱਚੇ ਵੀ ਲਾਉਂਦੇ ਨੇਗੇ, ਉਹ ਵੀ ਲਾ ਲਾ ਕੇ ਟੀਕੇ ਮਰੀ ਜਾਂਦੇ ਆ, ਉਹ ਵੀ ਨਹੀਂ ਬੰਦ ਕਰੇ ਕਿਸੇ ਨੇ। ਵੋਟ ਤਾਂ ਜੀ ਹਾਲੇ ਸੋਚਿਆ ਨਹੀਂ ਕੁਛ ਕਿਹਨੂੰ ਪਾਵਾਂਗੇ ਅਸੀਂ ਵੋਟ। ਇਹ ਸਰਕਾਰ ਨੇ ਤਾਂ ਜਮੀ ਭੱਠਾ ਬਿਠਾਤਾ ਜੀ ਸਾਡਾ। ਪਿਛਲੀ ਸਰਕਾਰ ਤਾਂ ਹਾਲੇ ਆਟਾ ਕਣਕ ਦਿੰਦੀ ਸੀਗੀ, ਤੇਲ ਵੀ ਦੇ ਦਿੰਦੀ ਸੀਗੀ, ਕਣਕ ਵੀ ਦਿੰਦੀ ਸੀਗੀ, ਦਾਲਾਂ ਆਉਂਦੀਆਂ ਸੀਗੀਆਂ।
ਹੂੰ।
ਹੁਣ ਤਾਂ ਕੁਛ ਵੀ ਨਹੀਂ ਦਿੰਦੇ। ਹੁਣ ਤਾਂ ਜਿਹੜੀ ਸਾਡੀ ਕਣਕ ਆਉਂਦੀ ਸੀ ਉਹ ਵੀ ਸਾਨੂੰ ਕਢਾ ਕੇ ਦੇਣ ਲੱਗ ਗਏ, ਉਹ ਵੀ ਅੱਧੀ ਖਾ ਗਏ ਸਾਡੀ ਕਣਕ ਵਿੱਚੋਂ।
ਠੀਕ ਹੈ।
ਹਾਂਜੀ, ਹੁਣ ਤਾਂ ਸਾਨੂੰ ਕੁਛ ਨਹੀਂ ਮਿਲਦਾ ਹੈਗਾ।
ਹੂੰ।
ਆਟਾ ਜੀ ਪੰਜ ਕਿੱਲੋ ਆਟਾ ਦਿੰਦੇ, ਪੰਜ ਕਿੱਲੋ ਆਟੇ ਨਾਲ ਮਹੀਨਾ ਨਿਕਲ ਜਾਂਦਾ ਹੈਗਾ।
ਅੱਧਿਆਂ ਨੂੰ ਦੇ ਜਾਂਦੇ, ਅੱਧਿਆਂ ਨੂੰ ਛੱਡ ਜਾਂਦੇ ਆ।
ਹਾਂ, ਅੱਧੇ ਰਹਿ ਜਾਂਦੇ ਆ, ਅੱਧੇ ਲੈ ਜਾਂਦੇ ਆ। ਸਾਨੂੰ ਕਣਕ ਮਿਲੀ ਸੀ ਦਸ ਦਸ ਕਿੱਲੋ, ਆਟਾ ਤਾਂ ਸਾਨੂੰ ਮਿਲਿਆ ਨਹੀਂ ਹੈਗਾ।
ਅੱਛਾ, ਕਾਰਡ ਕੱਟਿਆ ਗਿਆ ਤੁਹਾਡੇ?
ਕਾਰਡ ਬਹੁਤ ਕੱਟੇ ਗਏ ਨੇ ਜੀ, ਹੁਣ ਅੱਧਿਆਂ ਦੇ ਹੈਗੇ, ਅੱਧੇ ਦੇ ਕੱਟੇ ਗਏ।
ਠੀਕ ਹੈ।
ਜੱਟਾਂ ਨੂੰ ਬਹੁਤ ਮਿਲਦੀ ਆ ਜੀ, ਜਿਹੜੇ ਵਧੀਆ ਜਿਨ੍ਹਾਂ ਕੋਲ ਜ਼ਮੀਨਾਂ ਨੇ ਉਹਨਾਂ ਨੂੰ ਬਥੇਰੀ ਮਿਲਦੀ ਆ।
ਠੀਕ ਹੈ ਜੀ।
ਗੱਡੀਆਂ ਗੁੱਡੀਆਂ ਵਾਲਿਆਂ ਨੂੰ ਸਾਰਿਆਂ ਨੂੰ ਮਿਲਦੀ ਆ।
ਠੀਕ ਹੈ।
ਵਿਹੜੇ ਵਾਲਿਆਂ ਦੇ ਵਿੱਚੋਂ ਕਾਰਡ ਕੱਟੇ ਜਾਂਦੇ ਆ, ਕਹਿ ਦਿੰਦੇ ਨੇ ਸਰਕਾਰੀ ਨੌਕਰੀ ਵਾਲਾ। ਜੇ ਕੋਈ ਇੱਕ ਲੱਗਿਆ ਹੁੰਦਾ, ਕਹਿ ਦਿੰਦੇ ਲੱਗਿਆ ਹੋਇਆ ਹੈਗਾ, ਇਹਨਾਂ ਨੂੰ ਦੇ।
ਆਪ।
ਨਹੀਂ ਜੀ, ਹੁਣ ਨਹੀਂ ਬਣਦੀ ਉਹਨਾਂ ਦੀ ਸਰਕਾਰ। ਉਹਨਾਂ ਨੇ ਤਾਂ ਲਾਰੇ ਬਹੁਤ ਲਾਏ ਨੇਗੇ ਦੁਨੀਆ ਨੂੰ।
ਅੱਛਾ ਜੀ।
ਹਾਂਜੀ, ਉਹ ਤਾਂ ਬਹਾਨੇ ਲਾਈ ਜਾਂਦੇ ਆ। ਰਸੋਈ ਦਾ ਕਾਰਡ ਬਣਾਤਾ, ਹਾਂਜੀ, ਹਜ਼ਾਰ ਹਜ਼ਾਰ ਪਾਵਾਂਗੇ, ਨਾ ਉਹ 'ਚ ਕੁਛ ਪਾਇਆ ਅਤੇ ਨਾ ਰਸੋਈ ਨੂੰ ਕੁਛ ਦਿੱਤਾ ਉਹਨਾਂ ਨੇ।
ਠੀਕ। ਠੀਕ ਹੈ।
ਜਿਹੜੀ ਸਬਸਿਡੀ ਆਉਂਦੀ ਸੀ ਸਿਲੰਡਰਾਂ ਦੀ, ਉਹ ਵੀ ਨਹੀਂ ਆਉਣੋਂ, ਉਹ ਵੀ ਆਉਣੋਂ ਹਟ ਗਈ।
ਠੀਕ ਹੈ।
ਅੱਗੇ ਉਹ ਵੀ ਆਉਂਦੀ ਸੀਗੀ।
ਨਹੀਂ ਮਿਲਿਆ?
ਨਾ ਜੀ ਨਾ, ਕੋਈ ਲਾਭ ਨਹੀਂ ਮਿਲਿਆ ਹੈਗਾ ਜੀ।
ਚਲੋ।
ਸਭ ਦੇ ਬੱਚੇ ਪੜ੍ਹੇ ਹੋਏ ਨੇ, ਬਾਰਾਂ ਬਾਰਾਂ ਪੜ੍ਹੇ ਫਿਰਦੇ ਨੇ, ਵੱਧ ਪੜ੍ਹੇ ਫਿਰਦੇ ਨੇ, ਬੀ ਐਸ ਸੀ ਕਰੀਆਂ ਹੋਈਆਂ ਨੇ ਜਵਾਕਾਂ ਦੀਆਂ, ਉਹ ਫਿਰਦੇ ਨੇਗੇ।
ਜੀ।
ਹਾਂਜੀ।
ਠੀਕ।